ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰਾਂ ਦੇ ਬਾਥਰੂਮ ਤੇ ਰਸੋਈਆਂ ਸ਼ੀਸ਼ੇ ਵਾਂਗ ਚਮਕਣ, ਹੋਟਲਾਂ ਵਾਂਗ ਬਣ ਜਾਣ? Gurmeet Trading ਕੰਪਨੀ Jalandhar ਸ਼ਹਿਰ, ਜਿੱਥੇ ਹਰ ਚੀਜ਼ ਤੁਹਾਨੂੰ ਵਧੀਆ ਦੇਣੀ ਆ, ਰੇਟ ਘੱਟ ਲੈਣਾ। ਹਾਲਾਂਕਿ ਜੇ ਤੁਸੀਂ ਇੱਥੋਂ 50,000 ਰੁਪਏ ਦੀ ਸ਼ਾਪਿੰਗ ਕਰਦੇ ਆ, ਤੁਹਾਡੇ ਘਰ ਤੱਕ ਹੋਮ ਡਿਲੀਵਰੀ ਵੀ ਫ੍ਰੀ ਦੇ ਦੇਣੀ ਹੈਗੀ ਆ।
ਫਿਰ ਸਾਡੇ ਕੋਲ ਸਟਾਰਟਿੰਗ ਰੇਂਜ ਹੈਗੀ 3500 ਰੁਪਏ, 10 ਸਾਲ ਦੀ ਗਾਰੰਟੀ ਹੈ, ਜਿੰਨੇ ਮਰਜ਼ੀ ਪੀਸ ਲਾਇਓ। 3500 ਰੁਪਏ ਦੀ ਵਾਲ ਹੈਂਗ ਸੀਟ।
ਆਹ ਚੀਜ਼ਾਂ ਤੁਸੀਂ ਦੇਖਦੇ ਹੋ ਜ਼ਿਆਦਾਤਰ।
ਬਿਲਕੁਲ ਭਾਜੀ, ਦੇਖੋ ਨਾਲ ਗੋਲਡਨ ਤੁਹਾਨੂੰ ਪੁਸ਼ ਬਟਨ ਵੀ ਮਿਲੇਗਾ ਸੇਮ ਮੈਚ ਕਰਕੇ, ਬਲੈਕ ਸੀਟ ਵੀ ਮਿਲੇਗੀ, ਬਲੈਕ ਨਾਲ ਬਲੈਕ ਮਿਲੇਗਾ। 10 ਸਾਲ ਦੀ ਗਾਰੰਟੀ ਕਲਰ ਦੀ। ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲੇਗੀ, ਅਸੀਂ ਇਹ 5500 ਰੁਪਏ ਹੀ ਦੇਵਾਂਗੇ ਤੁਹਾਨੂੰ, 32 ਇੰਚੀ ਸਾਈਜ਼।
ਗੀਜ਼ਰ ਤੇ ਆਰਓ ਵਾਟਰ, ਵਾਟਰ ਫਿਲਟਰ ਇਹ ਵੀ ਫ੍ਰੀ ਦੇਣਾ। ਡਿਲੀਵਰੀ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਫ੍ਰੀ ਆ। ਸੋ ਦੇਖੋ, ਜਿਹੜੇ ਸ਼ੌਕੀਨ ਲੋਕ ਆ, ਜਿਹੜੇ ਕਹਿੰਦੇ ਵੀ ਸਾਡੇ ਬਾਥਰੂਮ ਦੀ ਲੁੱਕ ਬਿਲਕੁਲ ਡਿਫਰੈਂਟ ਬਣ ਜਾਵੇ, ਟੌਪ ਦੀ ਲੱਗਿਆ, ਦੇਖੋ ਤੁਹਾਡੀ ਚੁਆਇਸ ਆ। ਕੋਈ ਸ਼ੌਕੀਨ ਬੰਦਾ ਕਹਿੰਦਾ ਮੈਨੂੰ ਤਾਂ ਸਿਰਫ ਗੋਲਡਨ ਨਹੀਂ ਬਣਾਉਣਾ ਆਪਾਂ।
40,000 ਚ ਤੁਹਾਨੂੰ ਦੋ ਬਾਥਰੂਮ ਇੱਕ ਕਿਚਨ ਤਿਆਰ ਕਰਕੇ ਦਵਾਂਗੇ, ਪਰ ਟਾਈਲ ਤੋਂ ਟਾਈਲ ਤੱਕ ਫਿਟਿੰਗ ਤੁਸੀਂ ਆਪ ਕਰਾਣੀ ਹੈ। ਮਤਲਬ ਸਾਰੀ ਰੇਂਜ ਇਹਦੇ ਵਿੱਚ ਹੀ ਆ ਜਾਂਦੀ ਹੈ ਕੰਪਲੀਟ। ਇਹ ਤੁਹਾਨੂੰ ਮਾਰਕੀਟ 17,000 ਤੋਂ ਘੱਟ ਨਹੀਂ ਮਿਲੇਗਾ ਜੀ, 8500 ਰੁਪਏ ਦਾ ਦਵਾਂਗੇ ਜੀ, ਜਿਹੜਾ ਮਰਜ਼ੀ ਕਲਰ ਲੈ ਆਇਓ ਇਹਦੇ ਵਿੱਚੋਂ। ਆਹ ਦੇਖੋ, ਜੈਗੁਆਰ ਵਰਗੇ ਮਾਡਲ ਨੇ ਸਾਰੇ ਹੀ, ਤੁਹਾਨੂੰ ਅਸੀਂ 2400 ਰੁਪਏ ਦਾ ਦਵਾਂਗੇ, ਜਿਹੜਾ ਮਰਜ਼ੀ ਮਾਡਲ ਲੈ ਲਓ। ਸਾਲ ਦੀ ਗਾਰੰਟੀ ਕਲਰ ਦੀ ਸਾਡੇ ਕੋਲ, 10 ਸਾਲ ਜਦੋਂ ਮਰਜ਼ੀ ਚੇਂਜ ਕਰਾ ਲਓ ਕਲਰ।
ਦੇਖੋ ਜੀ, ਜੇ ਤੁਸੀਂ ਇਹ ਸਾਰੀਆਂ ਆਫਰਾਂ ਲੈਣੀਆਂ ਨਾ, ਸਿਰਫ 7 ਦਿਨ ਦੀ ਆਫਰ ਆ। ਤੁਸੀਂ ਇੱਥੇ ਆਉਣਾ, 10 ਸਤੰਬਰ ਤੱਕ ਆ ਜਾਓ। 10 ਸਤੰਬਰ ਤੋਂ ਪਹਿਲਾਂ ਪਹਿਲਾਂ ਤੁਹਾਡੇ ਬਹੁਤ ਵੱਡੇ ਫਾਇਦੇ ਹੋਏ ਨੇ 7 ਦਿਨਾਂ ਦੇ ਵਿੱਚ। ਲਓ ਵੀ, ਤੁਸੀਂ ਆਪਣੇ ਘਰਾਂ ਦੇ ਲੱਖਾਂ ਰੁਪਏ ਤੇ ਲਾ ਲਏ, ਪਰ ਤੁਹਾਡੇ ਘਰ ਤੇ ਰੌਣਕ ਜਿਹੀ ਨਹੀਂ ਆਈ। ਕੀ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰਾਂ ਦੇ ਬਾਥਰੂਮ ਤੇ ਰਸੋਈਆਂ ਸ਼ੀਸ਼ੇ ਵਾਂਗ ਚਮਕਣ, ਹੋਟਲਾਂ ਵਾਂਗ ਬਣ ਜਾਣ? ਤੇ ਅੱਜ ਦੀ ਵੀਡੀਓ ਖਾਸ ਹੈ ਹੀ ਤੁਹਾਡੇ ਲਈ, ਕਿਉਂਕਿ ਅਸੀਂ ਪਹੁੰਚੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਤੇ ਸਭ ਤੋਂ ਲਗਜ਼ਰੀ ਸ਼ੋਰੂਮ Gurmeet Trading ਕੰਪਨੀ Jalandhar ਸ਼ਹਿਰ, ਜਿੱਥੇ ਹਰ ਚੀਜ਼ ਤੁਹਾਨੂੰ ਵਧੀਆ ਦੇਣੀ ਆ, ਰੇਟ ਘੱਟ ਲੈਣਾ। ਹਾਲਾਂਕਿ ਜੇ ਤੁਸੀਂ ਇੱਥੋਂ 50,000 ਰੁਪਏ ਦੀ ਸ਼ਾਪਿੰਗ ਕਰਦੇ ਆ, ਤੁਹਾਡੇ ਘਰ ਤੱਕ ਹੋਮ ਡਿਲੀਵਰੀ ਵੀ ਫ੍ਰੀ ਦੇ ਦੇਣੀ ਹੈਗੀ ਆ। ਜੇ ਤੁਸੀਂ 1 ਲੱਖ ਦੀ ਸ਼ਾਪਿੰਗ ਕਰੋਗੇ, ਹੋਮ ਡਿਲੀਵਰੀ ਤੁਹਾਨੂੰ ਅਸੀਂ ਦਵਾਂਗੇ ਦਵਾਂਗੇ, ਨਾਲ ਤੁਹਾਨੂੰ ਗੀਜ਼ਰ ਤੇ ਆਰਓ ਵਾਟਰ, ਵਾਟਰ ਫਿਲਟਰ ਇਹ ਵੀ ਫ੍ਰੀ ਦੇਣਾ। ਡਿਲੀਵਰੀ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਫ੍ਰੀ ਆ। ਬਾਈ ਜੀ, ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਲੋਕਾਂ ਦਾ ਪ੍ਰੈਸ਼ਰ ਬਣ ਜਾਂਦਾ ਵੀ ਤੁਸੀਂ ਦੁਬਾਰਾ ਉੱਥੇ ਜਾਓ।
ਬਿਲਕੁਲ
ਪੰਜਾਬ ਸਾਰਾ ਘੁੰਮੀਦਾ, ਪਰ Gurmeet Trading ਕੰਪਨੀ ਇੱਕ ਬ੍ਰਾਂਡ ਬਣ ਗਿਆ। ਅੱਜ ਵੀ ਲੋਕਾਂ ਦਾ ਫਾਇਦਾ ਕਰਦੇ ਹੋ ਤੇ ਆਫਰਾਂ ਦੇ ਦਿਓ ਜਿਹਨੇ ਬਾਥਰੂਮ ਤੇ ਰਸੋਈਆਂ ਬਣਾਉਣੀਆਂ।
ਬਿਲਕੁਲ ਬਿਲਕੁਲ ਭਾਜੀ ਦੇਖੋ, ਬ੍ਰਾਂਡ ਅਸੀਂ ਇਸ ਕਰਕੇ ਬਣ ਗਏ ਕਿ ਅਸੀਂ ਹਰ ਇੱਕ ਨਾਲ ਇਮਾਨਦਾਰੀ ਨਾਲ ਕੰਮ ਕਰੀਦਾ। ਕੋਈ ਅਸੀਂ ਡੁਪਲੀਕੇਟ ਮਾਲ ਨਹੀਂ ਦੇਣਾ ਕਿਸੇ ਨੂੰ, ਓਰੀਜਨਲ ਚੀਜ਼ ਦੇਈਦੀ, ਐਵਰੀਥਿੰਗ ਪਰਫੈਕਟ, ਫੁੱਲ ਬਰਾਸ ਦੀ ਟੂਟੀਆਂ ਦੇਈਦੀਆਂ ਆਪਾਂ।
ਜੀ
ਹੁਣ ਦੇਖੋ, ਇਹਦਾ ਅੱਜ ਦੀ ਆਫਰ, ਅਸੀਂ ਨਵੀਂ ਗੱਡੀ ਹੈ, ਮਾਰਕੀਟ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ, 10 ਸਾਲ ਦੀ ਗਾਰੰਟੀ ਸੀਟ ਦੀ, ਵਨ ਪੀਸ ਸੀਟ ਅਸੀਂ ਤੁਹਾਨੂੰ 3500 ਰੁਪਏ ਹੀ ਦੇਵਾਂਗੇ with seat cover.
ਜੀ,
Market seat cover ਨਾਲ ਨਹੀਂ ਦਿੰਦੇ, ਸੀਟ ਕਵਰ ਹੀ ਨਾਲ ਦੇਵਾਂਗੇ 3500 'ਚ।
ਠੀਕ ਆ।
ਇਹ 'ਚ ਇੱਕ ਨਵਾਂ ਮਾਡਲ ਆਇਆ, ਦੇਖੋ, ਇਹ 'ਚ ਵਨ ਪੀਸ ਹੈ ਬਿਲਕੁਲ, ਇਹ 4500 ਰੁਪਏ ਦਾ ਦੇਵਾਂਗੇ।
ਮਾਰਕੀਟ 9000 ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ, 10 ਸਾਲ ਦੀ ਗਾਰੰਟੀ ਹੈ। ਉਸ ਤੋਂ ਬਾਅਦ ਦੇਖੋ, ਟੇਬਲ ਟੌਪ ਦੀ ਵੈਰਾਈਟੀ ਬੜੀ ਆਈ ਸਾਡੇ ਕੋਲ ਨਵੇਂ, ਬਲੈਕ ਕਲਰ ਸਾਰੇ ਅਵੇਲੇਬਲ ਹੈ। ਵਾਸ਼ ਬੇਸਿਨ ਕਿਸੇ ਨੇ ਸਕੇਅਰ ਲੈਣਾ ਹੈ, ਤੁਹਾਨੂੰ 2200 ਰੁਪਏ ਦਾ ਪਏਗਾ ਵਿਦ ਪੈਡਸਟਲ।
ਜੀ।
ਉਸ ਤੋਂ ਬਾਅਦ ਦੇਖੋ, ਨਵੇਂ ਮਾਡਲ ਆਏ, ਆਈਵਰੀ ਕਲਰ ਲੈ ਲਓ, ਇਹ ਵੀ ਤੁਹਾਨੂੰ 4500। ਇਹ 4500 ਚ ਕਿੰਨੇ ਮਾਡਲ ਆਏ ਦੇਖੋ ਨਵੇਂ ਨਵੇਂ। ਵਾਸ਼ ਬੇਸਿਨ ਕਿਸੇ ਨੇ ਛੋਟਾ ਲੈਣਾ, 1500 ਦਾ। ਟੇਬਲ ਟੌਪ ਦੇਖੋ, ਤੁਹਾਨੂੰ ਵਾਈਟ ਜੈਗੁਆਰ 'ਚ ਵੀ ਮਿਲ ਜਾਏਗਾ, ਸਾਰੀ ਰੇਂਜ ਮਿਲ ਜਾਏਗੀ। ਉਸ ਤੋਂ ਬਾਅਦ ਦੇਖੋ, ਸਕੇਅਰ ਵਾਸ਼ ਬੇਸਿਨ ਚਾਹੀਦਾ, ਤੁਹਾਨੂੰ 1600 ਰੁਪਏ ਦਾ ਦਵਾਂਗੇ ਵਿਦ ਪੈਡਸਟਲ। ਮਾਰਕੀਟ ਤੁਹਾਨੂੰ 3000 ਤੋਂ ਘੱਟ ਨਹੀਂ ਮਿਲੇਗਾ। ਫਿਰ ਇਹ ਇਨਬਿਲਟ ਜੈਟ ਵਾਲੀ ਸੀਟ ਹੈ, ਇਹ ਵੀ ਤੁਹਾਨੂੰ ਅਸੀਂ 4500 ਰੁਪਏ ਹੀ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ, 10 ਸਾਲ ਦੀ ਗਾਰੰਟੀ ਇਹਦੀ। ਫਿਰ ਆ ਜਾਂਦਾ ਜੀ ਡਾਇਮੰਡ ਮਾਡਲ, ਇਹ ਤੁਹਾਨੂੰ 5500 ਰੁਪਏ ਦਾ ਦਵਾਂਗੇ ਆਪਾਂ।
ਭਾਜੀ, ਵਾਈਟ ਕਲਰ ਤਾਂ ਬਹੁਤ ਦੇਖੇ, ਪਰ ਗੋਲਡਨ ਨਹੀਂ ਦੇਖੀ, ਇਹਦੀ ਕਿੰਨੀ ਕੁ ਡਿਮਾਂਡ ਆ?
ਬਿਲਕੁਲ ਭਾਜੀ, ਇਹ ਨਵੀਂ ਸੀਰੀਜ਼ ਆਈ ਹੈ, ਬਹੁਤ ਡਿਮਾਂਡ ਇਹਨਾਂ ਦੀ। ਗੋਲਡਨ ਸੀਟ, ਇਹਨਾਂ ਤੁਸੀਂ ਪੂਰਾ ਵਾਸ਼ਰੂਮ ਤੁਸੀਂ ਗੋਲਡਨ ਬਣਾ ਸਕਦੇ ਹੋ। ਉਸ ਤੋਂ ਬਾਅਦ ਸਾਡੇ ਕੋਲ ਵਾਸ਼ ਬੇਸਿਨ 1300 ਰੁਪਏ ਦਾ ਵੀ ਹੈਗਾ। ਦੇਖੋ, ਮਾਰਕੀਟ ਤੁਹਾਨੂੰ 2000 ਤੋਂ ਘੱਟ ਨਹੀਂ ਮਿਲੇਗਾ, ਅਸੀਂ 1300 ਰੁਪਏ ਦਾ ਦਵਾਂਗੇ ਤੁਹਾਨੂੰ।
ਜੀ।
ਉਸ ਤੋਂ ਬਾਅਦ ਟੇਬਲ ਟੌਪ ਦੇਖੋ, ਬਲੈਕ ਕਲਰ 'ਚ ਵੀ ਅਵੇਲੇਬਲ ਹੈ, ਸਾਰੇ ਕਲਰ ਅਵੇਲੇਬਲ ਆਪਣੇ ਕੋਲ। ਫਿਰ ਵਨ ਪੀਸ ਸੀਟ ਆ ਗਈ ਜੀ ਬਲੈਕ ਕਲਰ ਦੀ, ਕਿਸੇ ਕੀ ਡਿਮਾਂਡ ਹੈ, ਬਹੁਤ ਡਿਮਾਂਡਡ ਇਹ ਆਈਟਮ ਹੈ, ਸਭ ਤੋਂ ਵਧੀਆ।
ਜੀ।
ਇਹ ਬਲੈਕ ਕਲਰ 'ਚ ਵੀ ਮਿਲ ਜਾਏਗੀ ਤੁਹਾਨੂੰ, 10 ਸਾਲ ਦੀ ਗਾਰੰਟੀ ਕਲਰ ਦੀ। ਫਿਰ ਇਹ ਚਾਕਲੇਟ ਕਲਰ ਆ ਜਾਂਦਾ, ਰੋਜ਼ ਗੋਲਡ ਦੇ ਨਾਲ ਤੁਸੀਂ ਲਾਓ, ਬਹੁਤ ਸੋਹਣੀ ਲੱਗਦੀ। ਫਿਰ ਆ ਜਾਂਦੀ ਇਨਬਿਲਟ ਜੈਟ ਵਾਲੀਆਂ ਸੀਟਾਂ, ਦੇਖੋ ਵਿੱਚ ਜੈਟ ਲੱਗਾ, ਇਹ 10 ਸਾਲ ਦੀ ਗਾਰੰਟੀ ਹੈ ਕੰਪਨੀ ਦੀਆਂ। ਇਹ ਤੁਹਾਨੂੰ 5500 ਰੁਪਏ ਹੀ ਦੇਵਾਂਗੇ। ਇਹ 'ਚ ਰਾਊਂਡ ਮਾਡਲ ਲੈ ਲਓ, 6500 ਰੁਪਏ ਦਾ ਪੈਂਦਾ, ਮਾਰਕੀਟ ਤੁਹਾਨੂੰ 13,000 ਤੋਂ ਘੱਟ ਨਹੀਂ ਮਿਲੇਗੀ। ਫਿਰ ਉਸ ਤੋਂ ਬਾਅਦ ਵਨ ਪੀਸ ਵਾਸ਼ ਬੇਸਿਨ ਆ ਜਾਂਦਾ। ਫਿਰ ਇਹ ਟੇਬਲ ਟੌਪ ਦੇਖੋ, ਨਵੇਂ ਡਿਜ਼ਾਈਨ ਆਏ, ਰੋਜ਼ ਗੋਲਡ ਕਲਰ, ਗੋਲਡਨ, ਸਾਰੇ ਅਵੇਲੇਬਲ, ਛੋਟੇ ਸਾਈਜ਼, ਵੱਡੇ ਸਾਈਜ਼। ਫਿਰ ਆ ਵੀ ਮਿਲ ਜਾਏਗਾ ਤੁਹਾਡੇ ਕੋਲ। ਫਿਰ ਉਸ ਤੋਂ ਬਾਅਦ ਵਾਲ ਹੈਂਗ ਸੀਟ ਵੀ ਅਵੇਲੇਬਲ ਆਪਣੇ ਕੋਲ, ਜੈਟ ਵਾਲੀਆਂ ਸਾਰੀਆਂ। ਦੇਖੋ, ਹਰ ਤਰ੍ਹਾਂ ਦੀ English seat, wall hang wash basin, ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਹੈ।
ਬਾਲ ਹੈਂਗ ਸੀਟਾਂ ਹੈਗੀਆਂ ਆਪਣੇ ਕੋਲ?
ਬਿਲਕੁਲ ਭਾਜੀ, ਵਾਲ ਹੈਂਗ ਸੀਟ ਦੇਖੋ, ਜੈਗੁਆਰ ਦੀ ਵੀ ਮਿਲ ਜੇਗੀ ਸਾਡੇ ਕੋਲ, 10 ਸਾਲ ਦੀ ਗਾਰੰਟੀ ਹੈ। ਚ ਸਕੇਅਰ ਮਾਡਲ ਦੇਖੋ ਕਿੰਨਾ ਸੋਹਣਾ ਆਇਆ, ਦੇਖੋ ਪਿਓਰ ਤੁਹਾਨੂੰ ਅੱਛੀ ਕੁਆਲਿਟੀ ਦੇਵਾਂਗੇ ਆਪਾਂ। ਫਿਰ ਸਾਡੇ ਕੋਲ ਸਟਾਰਟਿੰਗ ਰੇਂਜ ਹੈਗੀ 3500 ਰੁਪਏ, 10 ਸਾਲ ਦੀ ਗਾਰੰਟੀ ਹੈ, ਜਿੰਨੇ ਮਰਜ਼ੀ ਪੀਸ ਲਾਇਓ, 3500 ਰੁਪਏ ਦੀ ਵਾਲ ਹੈਂਗ ਸੀਟ। ਇਹ ਸਾਡੇ ਕੋਲ ਗੋਲਡਨ ਕਲਰ ਵੀ ਅਵੇਲੇਬਲ ਹੈ। ਦੇਖੋ, ਇਹ ਦੁਬਈ ਵਗੈਰਾ 'ਚ ਬਹੁਤ ਕਲਰ ਚੱਲਦੇ ਆ, ਗੋਲਡ ਦੀਆਂ ਸੀਟਾਂ ਲਾਉਂਦੇ ਆ, ਨਾਲ ਵਾਸ਼ਰੂਮ ਗੋਲਡ ਬਣਾਓ ਸਾਰਾ।
ਮੈਨੂੰ ਲੱਗਦਾ ਨਹੀਂ ਵੀ ਪੰਜਾਬ 'ਚ ਜੇ ਕਿਸੇ ਨੇ ਇਦਾਂ ਦੇ ਸਟਾਈਲ, ਇਦਾਂ ਦੇ ਡਿਜ਼ਾਈਨ ਤਿਆਰ ਕੀਤੇ ਹੋਣੇ ਆ।
ਦੇਖੋ, ਮੈਂ ਕਿਹਾ ਭਾਜੀ ਦੇਖੋ, ਹਾਂਜੀ
ਇਹ ਵੱਡੇ ਹੋਟਲਾਂ 'ਚ, 5 ਸਟਾਰ ਹੋਟਲ 'ਚ ਨਹੀਂ ਮਿਲਣੀ, 7 ਸਟਾਰ ਹੋਟਲ 'ਚ। ਆਹ ਦੇਖੋ, ਦਿਖਾਓ, ਇਦਾਂ ਦੀਆਂ ਸੀਟਾਂ 7 ਸਟਾਰ ਹੋਟਲਾਂ 'ਚ ਮਿਲਣੀਆਂ।
ਬਿਲਕੁਲ
ਦੁਬਈ ਜਾਂਦੇ ਹੋ, ਥਾਈਲੈਂਡ ਜਾਂਦੇ ਹੋ, ਆਹ ਚੀਜ਼ਾਂ ਤੁਸੀਂ ਦੇਖਦੇ ਹੋ ਜ਼ਿਆਦਾਤਰ।
ਬਿਲਕੁਲ ਭਾਜੀ, ਦੇਖੋ ਨਾਲ ਗੋਲਡਨ ਤੁਹਾਨੂੰ ਪੁਸ਼ ਬਟਨ ਵੀ ਮਿਲੇਗਾ ਸੇਮ ਮੈਚ ਕਰਕੇ, ਬਲੈਕ ਸੀਟ ਵੀ ਮਿਲੇਗੀ, ਬਲੈਕ ਨਾਲ ਬਲੈਕ ਮਿਲੇਗਾ। 10 ਸਾਲ ਦੀ ਗਾਰੰਟੀ ਕਲਰ ਦੀ। ਰੋਜ਼ ਗੋਲਡ ਕਲਰ ਲੈ ਲਓ, ਰੋਜ਼ ਗੋਲਡ ਮਿਲ ਜਾਏਗਾ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਕਰ ਦੋ।
ਹਾਂਜੀ।
ਜਿੱਦਾਂ ਵਨ ਪੀਸ ਸੀਟ ਤੁਹਾਨੂੰ ਦੇਖੋ ਸੈਰਾ ਕੰਪਨੀ 'ਚ ਮਿਲ ਜਾਏਗੀ, 10 ਸਾਲ ਦੀ ਗਾਰੰਟੀ ਇਹਦੀ। ਦੇਖੋ ਕਿਸੇ ਨੂੰ ਸੈਰਾ 'ਚ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਇਹ 'ਚ ਸਕੇਅਰ ਮਾਡਲ ਮਿਲ ਜਾਏਗਾ, ਰਾਊਂਡ ਮਿਲ ਜਾਏਗਾ। ਕਿਸੇ ਨੂੰ ਜੈਗੁਆਰ ਦੀ ਚਾਹੀਦੀ, ਜੈਗੁਆਰ ਵੀ ਸਾਡੇ ਕੋਲ ਅਵੇਲੇਬਲ ਹੈ, 10 ਸਾਲ ਦੀ ਗਾਰੰਟੀ ਇਹਨਾਂ ਦੀ। ਹਿੰਦਵੇਅਰ ਦੀ ਚਾਹੀਦੀ, ਹਿੰਦਵੇਅਰ ਵੀ ਮਿਲ ਜਾਏਗੀ। ਦੇਖੋ ਸਾਰੇ ਆਪਣੇ ਕੋਲ ਵੈਕਿਊਮ ਵਾਲੀ ਸੀਟਾਂ, ਸਾਰੇ ਬ੍ਰਾਂਡ ਅਵੇਲੇਬਲ ਨੇ। ਦੇਖੋ ਕਿੰਨੇ ਸੋਹਣੇ ਸੋਹਣੇ। ਉਸ ਤੋਂ ਬਾਅਦ ਦੇਖੋ ਵੈਨਿਟੀ ਦੀ ਵੈਰਾਈਟੀ ਦੇਖੋ ਨਵੀਂ ਆਈ, ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲੇਗੀ, ਅਸੀਂ ਇਹ 5500 ਰੁਪਏ ਹੀ ਦੇਵਾਂਗੇ ਤੁਹਾਨੂੰ, 32 ਇੰਚੀ ਸਾਈਜ਼। ਦੇਖੋ ਇਹਦੇ ਨਾਲ ਅਸੈਸਰੀ ਵੀ ਸਾਡੇ ਕੋਲ ਅਵੇਲੇਬਲ ਹੈ, LED mirror ਮਿਲ ਜਾਏਗਾ ਇਹਦੇ 'ਚ।
ਬਾਥ ਐਕਸੈਸਰੀ ਵੀ ਸਾਰੀ ਮਿਲ ਜਾਏਗੀ, ਸਾਰੀ ਆਈਟਮ ਅਵੇਲੇਬਲ ਆਪਣੇ ਕੋਲ।
ਸੋ ਦੇਖੋ, ਜਿਹੜੇ ਸ਼ੌਕੀਨ ਲੋਕ ਆ, ਜਿਹੜੇ ਕਹਿੰਦੇ ਵੀ ਸਾਡੇ ਬਾਥਰੂਮ ਦੀ ਲੁੱਕ ਬਿਲਕੁਲ ਡਿਫਰੈਂਟ ਬਣ ਜਾਵੇ, ਟੌਪ ਦੀ ਲੱਗਿਆ, ਦੇਖੋ ਤੁਹਾਡੀ ਚੁਆਇਸ ਆ। ਕੋਈ ਸ਼ੌਕੀਨ ਬੰਦਾ ਕਹਿੰਦਾ ਮੈਨੂੰ ਤਾਂ ਸਿਰਫ ਗੋਲਡਨ ਨਹੀਂ ਬਣਾਉਣਾ ਆਪਾਂ, ਕੋਈ ਕਹਿੰਦਾ ਰੋਜ਼ ਗੋਲਡ ਦੀ ਮੈਚਿੰਗ ਕਰਨੀ, ਕੋਈ ਕਹਿੰਦਾ ਬਲੈਕ ਦੀ ਕਰਨੀ ਆ, ਕੋਈ ਕਹਿੰਦਾ ਸਿਲਵਰ ਦੀ ਕਰਨੀ ਆ। ਉਸ ਤੋਂ ਬਾਅਦ ਹੋਰ ਵੱਡੀ ਗੱਲ ਦੇਖੋ, ਬ੍ਰਾਂਡ ਵੀ ਸਾਡੇ ਕੋਲ ਵੱਡੇ ਵੱਡੇ ਜੈਗੁਆਰ ਦੇ ਬ੍ਰਾਂਡ ਦੇ ਵਿੱਚ ਸਾਰੀ ਸਾਨੂੰ ਜਿਹੜੀ ਕਿ ਮਿਲ ਜਾਣਾ ਹੈਗਾ। ਬਾਈ, ਇਹਦੀ ਕਿੰਨੀ ਕੁ ਡਿਮਾਂਡ ਹੈਗੀ ਆ?
ਬਿਲਕੁਲ ਭਾਜੀ, ਡਿਮਾਂਡ ਸਾਰੀ ਮਤਲਬ ਬਹੁਤ ਵਧੀਆ ਡਿਮਾਂਡਡ ਆਈਟਮ ਹੈ ਸਾਰੀਆਂ। 10 ਸਾਲ ਦੀ ਗਾਰੰਟੀ ਕਲਰ ਦੀ ਸਾਡੇ ਕੋਲ, 10 ਸਾਲ ਜਦੋਂ ਮਰਜ਼ੀ ਚੇਂਜ ਕਰਾ ਲਓ ਕਲਰ। ਤੇ ਇਹ 'ਚ ਸਿਲਵਰ ਕਲਰ ਦੇ ਚਲੋ ਸਾਰੇ ਅਵੇਲੇਬਲ ਹੁੰਦਾ ਹੀ ਹੁੰਦਾ, ਉਹਦੇ ਨਾਲ ਨਾਲ ਅਸੀਂ ਬਲੈਕ ਕਲਰ ਵੀ ਅਵੇਲੇਬਲ ਹੈ ਸਾਡੇ ਕੋਲ, ਰੋਜ਼ ਗੋਲਡ ਵੀ ਅਵੇਲੇਬਲ ਹੈ ਤੇ ਗੋਲਡਨ ਵੀ। ਇਹ 'ਚ ਸਾਰੀ ਆਈਟਮ ਮਿਲ ਜਾਏਗੀ ਤੁਹਾਨੂੰ, ਡਿਵਾਈਡਰ, ਵਾਲ ਮਾਊਂਟ, ਸ਼ਾਵਰ, ਮਿਕਸਰ ਵੀ ਮਿਲ ਜਾਏਗੀ, ਸਪਾਊਟ, ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈ। ਉਸ ਤੋਂ ਬਾਅਦ ਸਿਲਵਰ 'ਚ ਦੇਖੋ ਹੋਰ ਮਾਡਲ ਆਏ ਨਵੇਂ ਨਵੇਂ, ਦੇਖੋ ਜੈਗੁਆਰ ਦੇ ਦੇਖੋ ਸਕੁਏਅਰ ਮਾਡਲ ਮਿਲ ਜਾਏਗਾ, ਸਪਾਊਟ ਮਿਲ ਜਾਏਗਾ, ਇਹਦੇ 'ਚ ਟੈਪ ਵੀ ਮਿਲ ਜਾਏਗੀ, ਸਾਰੀ ਆਈਟਮ, ਸ਼ਾਵਰ ਵੱਡੇ ਤੋਂ ਵੱਡੇ ਮਿਲ ਜਾਣਗੇ, ਜਿਹੜਾ ਮਰਜ਼ੀ ਸਾਈਜ਼ ਲੈ ਲਓ। ਇਹ ਸਾਰੇ ਜੈਗੁਆਰ 'ਚ ਡਿਜ਼ਾਈਨ ਨਵੇਂ ਆਏ ਆ, ਸਾਰੇ ਅਵੇਲੇਬਲ ਆਪਣੇ ਕੋਲ। ਸਿੰਕ ਮਿਕਸਰ ਵੀ ਮਿਲ ਜਾਣਗੇ, ਦੇਖੋ ਟੇਬਲ ਮਾਊਂਟ ਮਿਕਸਰ ਵੀ ਮਿਲ ਜਾਣਗੇ, ਸਾਰੀ ਆਈਟਮ ਅਵੇਲੇਬਲ ਆਪਣੇ ਕੋਲ। ਉਸ ਤੋਂ ਬਾਅਦ ਦੇਖੋ ਓਰੀਐਂਟ ਦੀ, ਜਿੱਦਾਂ ਓਰੀਐਂਟ ਦੀ ਦੇਖੋ ਟੂਟੀਆਂ, ਡਿਵਾਈਡਰ ਵਗੈਰਾ ਸਾਰੇ ਅਵੇਲੇਬਲ ਹੈ, 10 ਸਾਲ ਦੀ ਗਾਰੰਟੀ ਇਹਨਾਂ ਦੀ। 750 ਰੁਪਏ ਦਾ ਮਾਡਲ ਪੈਂਦਾ, ਮਾਰਕੀਟ ਤੁਹਾਨੂੰ 1500 ਤੋਂ ਘੱਟ ਨਹੀਂ ਮਿਲੇਗਾ। ਇਹ ਪੈਂਦਾ ਜੀ 580 ਰੁਪਏ ਦਾ, ਇਹ ਵੀ 580 ਰੁਪਏ ਦੀ ਰੇਂਜ ਪੈਂਦਾ।
ਇਹਦੇ ਵਿੱਚ ਵੀ ਕਲਰ ਸਾਰੇ ਮਿਲ
ਇਹਦੇ ਵਿੱਚ ਵੀ ਸਾਰੇ ਕਲਰ ਅਵੇਲੇਬਲ ਆਪਣੇ ਕੋਲ, ਬਲੈਕ ਕਲਰ ਲੋ, ਰੋਜ਼ ਗੋਲਡ, ਗੋਲਡਨ, ਸਪਾਊਟ ਵੀ, ਐਂਗਲ ਵਾਲ, ਸਾਰੀ ਆਈਟਮ ਅਵੇਲੇਬਲ ਇਹਦੇ ਵਿੱਚ। ਸ਼ਾਵਰ ਵੀ ਮਿਲ ਜਾਣਗੇ ਤੁਹਾਨੂੰ। ਉਸ ਤੋਂ ਬਾਅਦ ਦੇਖੋ ਆ ਜਾਂਦੀ ਸਾਡੀ ਗੋਲਡ ਐਕਸ ਦੀ, ਦੇਖੋ 10 ਸਾਲ ਦੀ ਗਾਰੰਟੀ ਟੂਟੀ ਦੀ, ਮਾਰਕੀਟ ਤੁਹਾਨੂੰ 600 ਤੋਂ ਘੱਟ ਨਹੀਂ ਮਿਲੇਗੀ, ਅਸੀਂ 300 ਰੁਪਏ ਹੀ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਸਕੁਏਅਰ ਮਾਡਲ ਲੈ ਲਓ 380 ਰੁਪਏ, ਫਿਰ ਕਿਊਬਿਕਸ ਮਾਡਲ 480। ਉਸ ਤੋਂ ਬਾਅਦ 2 ਇਨ 1 ਐਂਗਲ ਵਾਲ ਵਗੈਰਾ, ਨੋਜ਼ਲ ਕੋ ਸਾਰੀ ਰੇਂਜ ਅਵੇਲੇਬਲ ਆ। ਸਪਾਊਟ ਦੇਖੋ ਤੁਹਾਨੂੰ ਸਾਡੇ ਕੋਲ 650 ਰੁਪਏ ਤੋਂ ਸ਼ੁਰੂ ਆ, 10 ਸਾਲ ਦੀ ਗਾਰੰਟੀ ਇਹਦੀ, ਜਿੰਨੇ ਮਰਜ਼ੀ ਪੀਸ ਲੈ ਜਾਓ। ਕਿਚਨ ਮਿਕਸਰ ਵੀ ਮਿਲ ਜਾਣਗੇ, ਦੇਖੋ ਸਾਰੇ ਇਹ ਚ ਆਈਟਮ ਅਵੇਲੇਬਲ ਆਪਣੇ ਕੋਲ। ਉਸ ਤੋਂ ਬਾਅਦ ਡਿਵਾਈਡਰ ਦੇਖੋ ਹਿੰਦਵੇਅਰ ਦੇ, ਬਲੈਕ ਕਲਰ, ਰੋਜ਼ ਗੋਲਡ, ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਹੈ। ਚ ਟੈਪਸ ਵੀ ਮਿਲ ਜਾਣਗੀਆਂ। ਗੋਲਡ ਦੀ ਟੂਟੀ ਦੇਖੋ ਨਵੀਂ ਆਈ ਜੀ, ਇਹ ਜੈਗੁਆਰ ਦੇ ਮਾਡਲ ਨੇ 10 ਸਾਲ ਦੀ ਗਾਰੰਟੀ ਹੈ, 750 ਰੁਪਏ ਦੀ ਦਵਾਂਗੇ ਤੁਹਾਨੂੰ।
ਜੀ।
ਜੈਗੁਆਰ ਦੀ ਸੇਮ 1500 ਰੁਪਏ ਦੀ ਮਿਲਦੀ ਹੈ।
ਆ ਵੀ ਬੜਾ ਪਿਆਰਾ ਹੈਗਾ ਨਾ, ਇਹਦੇ ਵਿੱਚ ਵੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ।
ਹਾਂਜੀ, ਬਿਲਕੁਲ ਭਾਜੀ, ਇਹ ਸਿੰਗਲ ਪਿੱਲਰ ਕੋ ਸਿੰਗਲ ਪਾਣੀ ਆਉਂਦਾ ਇਹਦੇ ਵਿੱਚ, ਦੇਖੋ ਗੋਲਡਨ ਕਲਰ ਦਾ, ਚ ਬਲੈਕ ਵੀ ਮਿਲ ਜਾਏਗਾ, ਰੋਜ਼ ਗੋਲਡ ਵੀ ਅਵੇਲੇਬਲ ਆ ਸਾਰਾ। ਬਾਕੀ ਸਾਡੇ ਕੋਲ ਸ਼ਾਵਰ ਦੀ ਸਾਰੀ ਰੇਂਜ ਮਿਲ ਜਾਏਗੀ।
ਸਰ, ਆਹ ਜ਼ਰੂਰ ਦੱਸੋ, ਜਿਹੜੇ ਬੜੇ ਮਲਟੀ ਫੰਕਸ਼ਨ ਹੈਗੇ ਇਹਦੇ ਵਿੱਚ।
ਇਹ ਭਾਜੀ ਮਿਕਸਰ ਆਏ ਨਵੇਂ, ਦੇਖੋ ਇਹਦਾ ਹੈਂਡ ਸ਼ਾਵਰ ਵੀ ਚੱਲਦਾ ਇਹਨਾਂ, ਦੇਖੋ ਕਿੰਨੇ ਸੋਹਣੇ ਸੋਹਣੇ ਫਲੋ ਆ। ਦੇਖੋ ਇਹ 'ਚ ਗੋਲਡਨ ਕਲਰ ਵੀ ਮਿਲ ਜਾਏਗਾ, ਬਲੈਕ ਵੀ ਮਿਲ ਜਾਏਗਾ। ਦੇਖੋ ਇਹ 'ਚ ਹੈਂਡ ਜੈਟ ਵੀ ਨਾਲ ਹੈ, ਮਤਲਬ ਸਾਰੀ ਰੇਂਜ ਇਹਦੇ ਵਿੱਚ ਹੀ ਆ ਜਾਂਦੀ ਹੈ ਕੰਪਲੀਟ। ਇਹ ਤੁਹਾਨੂੰ ਮਾਰਕੀਟ 17,000 ਤੋਂ ਘੱਟ ਨਹੀਂ ਮਿਲੇਗਾ ਜੀ, 8500 ਰੁਪਏ ਦਾ ਦਵਾਂਗੇ ਜਿਹੜਾ ਮਰਜ਼ੀ ਕਲਰ ਲੈ ਜਾਓ ਇਹਦੇ ਵਿੱਚੋਂ।
ਜੀ।
ਉਸ ਤੋਂ ਬਾਅਦ ਕਿਚਨ ਦੇ ਮਿਕਸਰ ਦੇਖੋ, ਸਾਰੇ ਕਲਰ ਅਵੇਲੇਬਲ ਨੇ, ਬਲੂ ਕਲਰ, ਬਲੈਕ।
ਆ ਵੀ
ਇਹ ਤੁਸੀਂ ਆਰਾਮ ਨਾਲ ਈਜ਼ੀਲੀ ਵੱਡਾ ਬਰਤਨ ਧੋ ਸਕਦੇ ਹੋ ਇਹਦੇ 'ਚ। ਸੈਂਟਰ ਹੋਲ ਦੇਖੋ, ਸਿੰਕ ਦੇ ਉੱਤੇ ਲਾਉਣ ਵਾਲਾ ਮਿਲ ਜਾਏਗਾ। ਕਿਚਨ ਮਿਕਸਰ ਦੀ ਦੇਖੋ ਹੋਰ ਰੇਂਜ ਬੜੀ ਆਪਣੇ ਕੋਲ, ਗੋਲਡਨ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ।
ਦੇਖੋ ਭਾਵੇਂ ਵੱਡੇ ਵੱਡੇ ਭਾਂਡੇ ਆ ਨਾ, ਤੁਸੀਂ ਇਹਨੂੰ ਆਪਣੇ ਹੱਥ ਦੇ ਨਾਲ ਜਿੱਧਰ ਨੂੰ ਮਰਜ਼ੀ ਮੂਵ ਕਰ ਸਕਦੇ ਆ।
ਹਾਂ,
ਘੁਮਾ ਸਕਦਾ। ਇਸ ਤੋਂ ਬਾਅਦ ਤੁਸੀਂ ਇਹਨੂੰ ਫਿਰ ਇੱਥੇ ਫਿੱਟ ਕਰ ਦਿਓ। ਬੜਾ ਜੈਂਟਲੀ ਪੀਸ ਆ ਤੇ ਕਲਰ ਤਾਂ ਹੈ ਹੀ ਬੜਾ ਭਾਜੀ।
ਬਿਲਕੁਲ ਭਾਜੀ, ਇਹ ਦੇਖੋ ਸਿਲਵਰ 'ਚ ਦੇਖੋ ਨਵਾਂ ਮਿਕਸਰ ਆਇਆ, ਜਿੱਦਾਂ ਮਰਜ਼ੀ ਮੂਵੇਬਲ ਕਰੋ ਤੁਸੀਂ, ਐਡੀਵੇਅਰ ਕੰਪਨੀ ਦਾ। ਫਿਰ ਇਹ 'ਚ ਦੇਖੋ ਗ੍ਰੇ ਕਲਰ ਆ, ਦੇਖੋ ਕਿੰਨਾ ਸੋਹਣਾ, ਜਿਹਨੂੰ ਮਰਜ਼ੀ ਇਦਾਂ ਮੂਵ ਕਰੋ ਤੁਸੀਂ। ਸ਼ਾਵਰ ਵਾਲਾ।
ਭਾਜੀ, ਇਦਾਂ ਦਾ ਸਿੰਕ ਦਿਖਾਓ, ਕਿਚਨ ਦੇ ਭਾਂਡੇ ਧੋਈਏ, ਬਾ ਖੜਕਾ ਖੁੜਕਾ ਜਿਹਾ ਨਾ ਹੋਵੇ।
ਮੈਂ ਕਿਹਾ ਭਾਜੀ, ਆਹ ਦੇਖੋ ਨਵੇਂ ਸਿੰਕ ਆਏ, ਦੇਖੋ ਇਹ ਦੇਖੋ ਸਾਊਂਡ ਪ੍ਰੂਫ ਸਿੰਕ ਹੈ, ਜਿਹੜਾ ਮਰਜ਼ੀ ਚ ਕਲਰ ਲੈ ਲਓ। ਸਾਡੇ ਕੋਲ ਬਲੈਕ ਕਲਰ ਅਵੇਲੇਬਲ ਹੈ, ਰੋਜ਼ ਗੋਲਡ, ਸਿਲਵਰ ਵੀ ਮਿਲ ਜਾਏਗਾ, ਸਾਰੇ ਕਲਰ। ਦੇਖੋ ਸਾਊਂਡ ਪ੍ਰੂਫ ਸਿੰਕ ਹੈ ਸਾਈਜ਼ ਵੀ ਸਾਰੇ ਅਵੇਲੇਬਲ ਨੇ, ਛੋਟਾ ਸਾਈਜ਼ ਲੈ ਲਓ ਜੀ, ਵੱਡਾ ਲੈ ਲਓ ਸਾਈਜ਼ ਭਾਵੇਂ।
ਜੀ।
ਆਹ ਦੇਖੋ ਸਾਰੇ ਅਵੇਲੇਬਲ ਇਹਦੇ ਵਿੱਚ ਸਾਡੇ ਕੋਲ। ਵਨ ਪੀਸ ਵਾਸ਼ ਬੇਸਿਨ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆਏ ਆ ਸਾਡੇ ਕੋਲ। ਇਹ ਤੁਹਾਨੂੰ ਅਸੀਂ 2500 ਰੁਪਏ ਦਾ ਦੇਵਾਂਗੇ, ਜਿਹੜਾ ਮਰਜ਼ੀ ਕਲਰ ਲੈ ਲਓ। ਇਹਦੇ ਵਿੱਚ ਦੇਖੋ ਬਲੈਕ ਕਲਰ ਲੈ ਲਓ, orange ਲੈ ਲਓ, ਵਾਈਟ ਵਾਲਾ ਸਿਰਫ ਥੋੜਾ ਹੈਵੀ ਕੁਆਲਿਟੀ ਚ ਹੈ, ਇਹ 3200 ਰੁਪਏ ਦਾ ਪੈਂਦਾ, 10 ਸਾਲ ਦੀ ਗਾਰੰਟੀ ਕਲਰ ਦੀ।
ਆ ਵੀ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਰਾਜਾ ਮਹਾਰਾਜਾ ਨੇ ਹਨਾ।
ਦੇਖੋ ਮਿਕਸਰ ਨਵੇਂ ਆਏ।
ਸਟਾਈਲ
ਬਿਲਕੁਲ ਭਾਜੀ, ਇਹ ਦੇਖੋ ਛੋਟੇ ਸਾਈਜ਼ 'ਚ black colour, rose gold, golden, ਸਾਰੇ ਆਪਣੇ ਕੋਲ ਸ਼ੇਡ ਅਵੇਲੇਬਲ ਨੇ। ਦੇਖੋ ਵੱਡੇ ਸਾਈਜ਼ 'ਚ ਲੈ ਲਓ, ਰੋਜ਼ ਗੋਲਡ, ਬਲੈਕ, ਗੋਲਡਨ, ਸਾਰੇ ਕਲਰ ਸਾਡੇ ਕੋਲ ਅਵੇਲੇਬਲ ਨੇ। ਬਹੁਤ ਸੋਹਣੇ ਸੋਹਣੇ 3300 ਰੁਪਏ ਦਾ ਦਵਾਂਗੇ ਤੁਹਾਨੂੰ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਛੋਟਾ ਅਸੀਂ ਦਵਾਂਗੇ ਤੁਹਾਨੂੰ 2300 ਰੁਪਏ ਦਾ, ਜਿੰਨੇ ਮਰਜ਼ੀ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਇਹਨਾਂ 'ਚ। ਜਿੱਦਾਂ ਕਿ ਇਹ ਦੇਖੋ ਮਿਕਸਰ ਐਡੀਵੇਅਰ ਕੰਪਨੀ ਦੇ, 10 ਸਾਲ ਦੀ ਗਾਰੰਟੀ ਇਹਨਾਂ ਦੀ। ਇਹ ਦੇਖੋ ਜੈਗੁਆਰ ਵਰਗੇ ਮਾਡਲ ਨੇ ਸਾਰੇ ਹੀ, ਤੁਹਾਨੂੰ ਅਸੀਂ 2400 ਰੁਪਏ ਦਾ ਦਵਾਂਗੇ, ਜਿਹੜਾ ਮਰਜ਼ੀ ਮਾਡਲ ਲੈ ਲਓ। ਇਹ ਇੱਕ ਫਿਊਜ਼ਨ ਮਾਡਲ ਹੈ, ਇਹ ਤੁਹਾਨੂੰ 1800 ਦਾ ਦਵਾਂਗੇ ਆਪਾਂ। ਇਹ 'ਚ ਵਿਗਨੇਟ ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈ। ਇਹ 'ਚ ਵੱਡੇ ਸਾਈਜ਼ ਵੀ ਅਵੇਲੇਬਲ ਨੇ ਸਾਰੇ ਡਿਜ਼ਾਈਨ ਸਾਡੇ ਕੋਲ। ਆਹ ਦੇਖੋ, ਉਸ ਤੋਂ ਬਾਅਦ ਬਲੈਕ ਕਲਰ ਵੀ ਮਿਲ ਜਾਏਗਾ, ਸਿਲਵਰ, ਰੋਜ਼ ਗੋਲਡ ਸਾਰੇ ਮਿਲ ਜਾਣਗੇ। ਉਸ ਤੋਂ ਬਾਅਦ ਆਇਆ ਜੀ ਕਿਚਨ, ਦੇਖੋ ਨਵਾਂ ਨਵਾਂ ਮਾਡਲ ਕਿਚਨ ਚ ਲਾਉਣ ਲਈ ਸਿੰਕ। ਇਹਦੇ ਵਿੱਚ ਆਰਓ ਦੀ ਟੂਟੀ ਵੀ ਨਾਲ ਮਿਲੇਗੀ ਤੁਹਾਨੂੰ। ਦੇਖੋ ਇੱਥੇ ਲਾਓ ਤੁਸੀਂ, ਉਸ ਤੋਂ ਬਾਅਦ ਇੱਥੋਂ ਵਾਟਰਫਾਲ ਚੱਲੇਗਾ, ਇਹਨੂੰ ਜਿੱਦਾਂ ਮਰਜ਼ੀ ਘੁਮਾਓ।
ਸੋ ਆ ਵੀ ਤੁਸੀਂ ਦੇਖੋ, ਤੁਸੀਂ ਫਰੂਟ ਜਾਂ ਵੈਜੀਟੇਬਲ ਕੱਟਦੇ ਹੋ ਤੇ ਇਹਦੇ ਵਿੱਚ ਰੱਖ ਕੇ ਸਾਫ਼ ਕਰ ਸਕਦੇ ਹੋ ਤੇ ਬੜੀ ਚੰਗਾ ਹੈ। ਜੇ ਤੁਸੀਂ ਗਲਾਸ ਧੋਣੇ ਆ, ਦੇਖੋ ਇਹਨੂੰ ਬਾਈ ਜੀ ਪੁੱਠਾ ਮਾਰ ਮਾਰ ਕੇ ਪ੍ਰੈਸ਼ਰ ਬਣ ਜਾਂਦਾ ਪੂਰਾ।
ਬਿਲਕੁਲ ਭਾਜੀ, ਇਹ 'ਚ ਦੇਖੋ ਲਿਕੁਇਡ ਸੋਪ, ਇੱਥੋਂ ਤੁਸੀਂ ਸਾਬਣ ਯੂਜ਼ ਕਰੋ, ਨਾਲ ਨਾਲ ਤੁਸੀਂ ਬਰਤਨ ਵਗੈਰਾ ਧੋ ਸਕਦੇ ਹੋ। ਇਹ 'ਚ ਕਾਫੀ ਅੱਛੀ ਕੁਆਲਿਟੀ 'ਚ ਦੇਖੋ, ਆਹ ਦੇਖੋ ਸ਼ਾਵਰ ਕੱਢੋ ਤੁਸੀਂ, ਜਿੱਦਾਂ ਮਰਜ਼ੀ ਨੂੰ ਮੂਵੇਬਲ ਹੈ, ਧੋ ਸਕਦੇ ਹੋ।
ਦੇਖੋ ਜੀ, ਜੇ ਤੁਸੀਂ ਇਹ ਸਾਰੀਆਂ ਆਫਰਾਂ ਲੈਣੀਆਂ ਨਾ, ਸਿਰਫ 7 ਦਿਨ ਦੀ ਆਫਰ ਆ। ਤੁਸੀਂ ਇੱਥੇ ਆਉਣਾ, 10 ਸਤੰਬਰ ਤੱਕ ਆ ਜਾਓ। 10 ਸਤੰਬਰ ਤੋਂ ਪਹਿਲਾਂ ਪਹਿਲਾਂ ਤੁਹਾਡੇ ਬਹੁਤ ਵੱਡੇ ਫਾਇਦੇ ਹੋਏ ਨੇ। 7 ਦਿਨਾਂ ਦੇ ਵਿੱਚ ਲੱਖਾਂ ਰੁਪਏ ਤੁਹਾਡੇ ਬਚਣੇ ਆ। ਮੈਂ ਇਸ ਗੱਲ ਦੀ ਗਾਰੰਟੀ ਜ਼ਰੂਰ ਤੁਹਾਨੂੰ ਦਿੰਦਾ, ਜਿਹੜਾ ਬਾਜ਼ਾਰ 'ਚ ਤੁਸੀਂ 1 ਲੱਖ ਰੁਪਏ ਦਾ ਸਮਾਨ ਲੈਣਾ, ਅਸੀਂ ਤੁਹਾਨੂੰ ਇੱਥੇ 50,000 ਚ ਦਵਾਂਗੇ। 50,000 ਦਾ ਸਮਾਨ ਤਾਂ ਦੇਣਾ ਹੀ ਆ, ਨਾਲ ਤੁਹਾਨੂੰ ਹੋਮ ਡਿਲੀਵਰੀ ਫ੍ਰੀ ਦੇਣੀ ਆ। ਪੂਰੇ ਪੰਜਾਬ, ਪਿੰਡ, ਸ਼ਹਿਰ, ਜਿੱਥੇ ਮਰਜ਼ੀ ਹੋ, ਤੁਹਾਨੂੰ ਹੋਮ ਡਿਲੀਵਰੀ ਫ੍ਰੀ ਹੈਗੀ ਆ। ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ, ਤੁਹਾਨੂੰ ਅਸੀਂ ਹੋਮ ਡਿਲੀਵਰੀ ਤੇ ਫ੍ਰੀ ਦੇਣੀ ਆ। ਪਰ ਇਸ ਦੇ ਨਾਲ ਤੁਸੀਂ ਦੇਖ ਲਓ, 1 ਲੱਖ ਦੀ ਸ਼ਾਪਿੰਗ ਕਰਨ ਤੇ ਹੋਮ ਡਿਲੀਵਰੀ ਫ੍ਰੀ, ਨਾਲ ਗੀਜ਼ਰ ਵੀ ਫ੍ਰੀ ਦੇਵਾਂਗੇ। ਜੇ ਤੁਸੀਂ ਆਰਓ ਫਿਲਟਰ ਲੈਣਾ, ਇੱਥੋਂ ਇੱਕ ਜਿਹੜੀ ਮਰਜ਼ੀ ਆਈਟਮ ਲੈ ਲਓ, ਇਹ ਤੁਹਾਨੂੰ ਫ੍ਰੀ ਦੇਵਾਂਗੇ। ਅੱਗੇ ਇੱਕ ਸਕੀਮ ਚਲਾਈ ਸੀ, 50,000 ਲਿਆਓ, ਦੋ ਬਾਥਰੂਮ ਇੱਕ ਕਿਚਨ, ਉਹਦੇ ਬਾਰੇ ਥੋੜਾ ਜ਼ਰੂਰ ਦੱਸੋ।
ਬਿਲਕੁਲ ਭਾਜੀ, ਸਾਡੇ ਕੋਲ ਜਿੱਦਾਂ ਤੁਸੀਂ ਦੋ ਵਾਸ਼ਰੂਮ ਤਿਆਰ ਕਰਾਣੇ, ਇੱਕ ਕਿਚਨ, ਅਸੀਂ ਪਹਿਲਾਂ ਸੀ 50,000, ਹੁਣ ਅਸੀਂ 40,000 ਚ ਤੁਹਾਨੂੰ ਦੋ ਬਾਥਰੂਮ ਇੱਕ ਕਿਚਨ ਤਿਆਰ ਕਰਕੇ ਦਵਾਂਗੇ।
ਪਰ ਟਾਈਲ ਤੋਂ ਟਾਈਲ ਤੱਕ ਫਿਟਿੰਗ ਤੁਸੀਂ ਆਪ ਕਰਾਣੀ ਹੈ।
ਲਓ, ਆ ਤੁਸੀਂ ਹੁਣ ਚੈੱਕ ਕਰ ਲਓ। ਮੈਂ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ, ਲੱਖ ਰੁਪਏ ਤੋਂ ਘੱਟ ਕਿਸੇ ਨੇ ਆਫਰ ਨਹੀਂ ਦੇਣੀ। ਤੁਸੀਂ ਇੱਥੇ ਸਿਰਫ 40,000 ਰੁਪਇਆ ਲੈ ਕੇ ਆਓ, 40,000 ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮਾਂ ਦਾ ਸਮਾਨ ਤੇ ਇੱਕ ਰਸੋਈ ਦਾ ਸਮਾਨ, ਪੂਰਾ ਸੋਹਣਾ ਸਮਾਨ ਤੁਹਾਨੂੰ ਦੇ ਦੇਣਾ।
ਹਾਂਜੀ, ਪਿੱਛੇ ਸਿੰਕ।
ਇਹ ਵੀ ਇੱਕ ਬੈਸਟ ਆਫਰ ਇੱਥੇ ਚੱਲ ਰਹੀ ਆ।
ਹਾਂਜੀ, ਉਸ ਤੋਂ ਬਾਅਦ ਸਾਡੇ ਕੋਲ ਦੇਖੋ ਵੈਨਿਟੀ ਦੀ ਨਵੀਂ ਰੇਂਜ ਆਈ, ਦੇਖੋ ਗੋਲਡਨ ਕਲਰ ਹੈ, ਇਹ ਟੇਬਲ ਟੌਪ ਦੇ ਨਾਲ ਅਸੀਂ ਮੈਚ ਕਰਕੇ ਲਾਇਆ। ਦੇਖੋ ਕਿੰਨਾ ਸੋਹਣਾ ਮਾਡਲ ਹੈ। ਮਾਰਕੀਟ ਤੁਹਾਨੂੰ 23,000 ਤੋਂ ਘੱਟ ਨਹੀਂ ਮਿਲੇਗਾ, ਅਸੀਂ ਤੁਹਾਨੂੰ 11,500 ਰੁਪਏ ਦਾ ਦਵਾਂਗੇ ਗੋਲਡਨ ਦੇ ਨਾਲ। ਇਹਦੇ 'ਚ ਤੁਸੀਂ ਮਾਰਬਲ ਸੀਰੀਜ਼ ਲੈ ਲਓ, ਇਹ ਵੀ ਅਸੀਂ ਸੇਮ ਰੇਟ ਦਵਾਂਗੇ ਤੁਹਾਨੂੰ। ਵੱਡਾ ਸਾਈਜ਼ ਵੱਡਾ ਲੈ ਲਓ, ਛੋਟਾ ਲੈ ਲਓ, ਸੇਮ ਰੇਟ ਤੁਹਾਨੂੰ ਦਵਾਂਗੇ ਆਪਾਂ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਜੀ। 24 ਇੰਚੀ ਸਾਈਜ਼ ਮਿਲ ਜਾਏਗਾ, 24 ਇੰਚੀ ਤੁਹਾਨੂੰ 4500 ਰੁਪਏ ਦਾ ਦਵਾਂਗੇ, ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲੇਗਾ। ਉਸ ਤੋਂ ਬਾਅਦ ਦੇਖੋ ਸਾਡੇ ਕੋਲ ਅਸੈਸਰੀ ਸਾਰੀ ਅਵੇਲੇਬਲ ਹੈ, ਪੇਪਰ ਹੋਲਡਰ ਮਿਲ ਜਾਏਗਾ, ਸਾਰੀ ਰੇਂਜ ਦੇਖੋ, ਹੈਲਥ ਫੋਸਟ ਵਗੈਰਾ ਦੇਖੋ ਸਾਰੀ ਆਈਟਮ ਅਵੇਲੇਬਲ ਹੈ। ਹੈਂਡ ਸ਼ਾਵਰ ਵੀ ਮਿਲ ਜਾਣਗੇ, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਰੋਜ਼ ਗੋਲਡ ਕਲਰ ਮਿਲ ਜਾਏਗਾ, ਇਹ 'ਚ ਸਿਲਵਰ ਵੀ ਅਵੇਲੇਬਲ ਹੈ। ਦੇਖੋ ਇਹ ਬਟਨ ਵਾਲਾ ਆਇਆ, ਦੇਖੋ ਹੈਂਡ ਸ਼ਾਵਰ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਤੁਹਾਡੇ ਕੋਲ bath accessory black colour, rose gold, golden, silver ਵੀ ਸਾਰਾ ਹੀ ਅਵੇਲੇਬਲ ਹੈ। ਦੇਖੋ ਇਹਦੇ 'ਚ ਉਸ ਤੋਂ ਬਾਅਦ ਕਾਰਨਰ ਦੀ ਰੇਂਜ ਬਹੁਤ ਸੋਹਣੀ ਹੈਗੀ ਹੈ ਆਪਣੇ ਕੋਲ।
ਤੇ ਕੋਰਨਰ ਵੀ ਹੈਗੇ ਨਾ ਆਪਣੇ।
ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ।
ਇਹ ਤੁਸੀਂ ਬਹੁਤ ਸੋਹਣਾ ਲਗਜ਼ਰੀ ਸਮਾਨ ਵੀ ਦਿਖਾਤਾ, ਪ੍ਰਾਈਸ ਵੀ ਬੈਸਟ ਹੈਗਾ, ਆਫਰ ਵੀ ਤੁਸੀਂ ਬਹੁਤ ਤਕੜੀਆਂ ਦੇਤੀਆਂ, ਕਿਸੇ ਨੇ ਦਿੱਤੀਆਂ।
ਬਿਲਕੁਲ ਭਾਜੀ।
ਜਿਹੜੇ ਸਾਡੇ ਭੈਣ ਭਰਾ ਬਾਹਰਲੇ ਮੁਲਕਾਂ 'ਚ ਬੈਠੇ ਆ, ਉਹ ਪਿੱਛੇ ਘਰ ਬਣਾ ਰਹੇ ਆ, ਆਪਣੇ ਪੀਜੀ ਬਣਾ ਰਹੇ ਆ, ਉਹ ਕਿੱਦਾਂ ਸ਼ਾਪਿੰਗ ਕਰ ਸਕਦੇ ਆ?
ਹਾਂਜੀ, ਉਹ ਭਾਜੀ ਇਦਾਂ ਸਾਨੂੰ ਆਨਲਾਈਨ ਸਾਡੇ ਦਿੱਤੇ ਹੋਏ ਨੰਬਰ ਤੇ ਸਾਨੂੰ ਪਲੰਬਰ ਕੋਲ ਸਲਿੱਪ ਪਾ ਦਿਓ, ਸਮਾਨ ਲਿਖਾ ਕੇ ਆਪਣਾ ਸਾਰਾ। ਅਸੀਂ ਤੁਹਾਨੂੰ ਪਹਿਲਾਂ ਐਸਟੀਮੇਟ ਦਵਾਂਗੇ, ਫਿਰ ਤੁਹਾਨੂੰ ਅਸੀਂ ਸਿਲੈਕਟ ਕਰਾਵਾਂਗੇ ਕਿ ਵੈਨਿਟੀ ਕਿਹੜੇ ਸਾਈਜ਼ ਦੀ ਲੈਣੀ ਹੈ, ਕਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਹੈ। ਸਾਰਾ ਸਿਲੈਕਟ ਕਰਾਉਣ ਤੋਂ ਬਾਅਦ ਅਸੀਂ ਤੁਹਾਡੇ ਦਿੱਤੇ ਐਡਰੈਸ ਤੇ ਅਸੀਂ ਭੇਜ ਦੇਵਾਂਗੇ। ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ, ਬਹੁਤ ਸੌਖਾ ਤਰੀਕਾ ਹੈ।
ਦੇਖੋ ਹੁਣ ਸਾਡੇ NRI
ਲੜਕਾ ਸਾਡਾ ਸਮਾਨ ਸਾਰਾ ਚੈੱਕ ਕਰਾ ਕੇ ਆਏਗਾ ਤੁਹਾਨੂੰ ਉੱਥੇ ਇੱਕ ਇੱਕ ਚੀਜ਼।
ਜੀ, ਦੇਖੋ ਹੁਣ ਸਾਡੇ NRI ਭੈਣ ਭਰਾਵਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਕਿਹਨੂੰ ਅਸੀਂ ਦੁਕਾਨ ਤੇ ਭੇਜੀਏ। ਜਦੋਂ ਤੁਸੀਂ ਭੇਜਦੇ ਹੋ ਕੁੰਡੀਆਂ ਕਾਂਡੇ ਵੀ ਲੱਗ ਜਾਂਦੀਆਂ। ਹੁਣ ਤੁਹਾਨੂੰ ਅਸੀਂ 5 ਸਟਾਰ ਰੇਟਿੰਗ ਆ ਬਾਈ ਜੀ ਦੀ, ਪੂਰੇ ਪੰਜਾਬ 'ਚ ਸਭ ਤੋਂ ਵੱਧ ਲੋਕ ਇਹਨਾਂ ਨੂੰ ਪਸੰਦ ਕਰ ਰਹੇ ਆ ਤੇ ਇੱਥੇ ਟਰਸਟ ਵੀ ਹੈਗਾ। ਤੁਸੀਂ 50,000 ਤੱਕ ਦਾ ਵੀ ਸਮਾਨ ਲੈਂਦੇ ਹੋ, ਬੇਝਿਜਕ ਤੁਸੀਂ ਆਨਲਾਈਨ ਟ੍ਰਾਂਸਫਰ ਕਰ ਸਕਦੇ ਆ। ਇਹਦੀ ਜ਼ਿੰਮੇਵਾਰੀ ਅਸੀਂ Saanjh TV ਵੱਲੋਂ ਵੀ ਪ੍ਰੋਪਰ ਲੈਂਦੇ ਹਾਂ, ਕਿਉਂਕਿ ਹੁਣ ਤੱਕ ਬਹੁਤ ਸਾਰੇ ਲੋਕਾਂ ਦੇ ਫਾਇਦੇ ਹੋਏ ਆ। ਤੁਸੀਂ ਬਾਹਰ ਬੈਠੇ ਹੋ, ਸਲਿੱਪ ਭੇਜ ਦੇਣੀ ਆ, ਤੁਹਾਡੇ ਘਰ ਸਮਾਨ ਭੇਜ ਜਾਣਾ, ਟੁੱਟਣ ਤੱਕ ਦੀ ਜ਼ਿੰਮੇਵਾਰੀ ਸਾਰੀ ਇਹਨਾਂ ਦੀ ਹੈਗੀ ਆ। ਤੇ ਜੇ ਤੁਸੀਂ 50,000 ਦੀ ਸ਼ਾਪਿੰਗ ਕਰੋਗੇ, ਹੋਮ ਡਿਲੀਵਰੀ ਫ੍ਰੀ ਆ। ਗੱਡੀ ਦਾ ਖਰਚਾ ਜਿੰਨਾ ਮਰਜ਼ੀ ਹੋਵੇ, ਚਾਹੇ 5000 ਹੋਵੇ, 2000 ਹੋਵੇ, 1500, ਤੁਸੀਂ ਨਹੀਂ ਦੇਣਾ, ਉਹ ਵੀ ਇਹਨਾਂ ਦੀ ਕੰਪਨੀ ਵੱਲੋਂ ਦਿੱਤਾ ਜਾਣਾ। ਬਾਈ ਜੀ, ਟੇਬਲ ਟੌਪ ਦੇ ਵਿੱਚ ਵੀ ਦੱਸੋ।
ਬਿਲਕੁਲ ਭਾਜੀ। ਦੇਖੋ ਟੇਬਲ ਟੌਪ 'ਚ ਨਵੀਂ ਸੀਰੀਜ਼ ਆਈ, ਦੇਖੋ ਜੀ ਵਾਈਟ ਕਲਰ ਵੀ ਮਿਲ ਜਾਏਗਾ ਸਾਰੇ, ਦੇਖੋ ਗੋਲਡਨ, ਸਾਰੀ ਰੇਂਜ ਅਵੇਲੇਬਲ ਆਪਣੇ ਕੋਲ। ਨਵੇਂ ਨਵੇਂ ਡਿਜ਼ਾਈਨ ਆਏ, ਦੇਖੋ ਸਿਲਵਰ ਕਲਰ, ਵਾਈਟ ਕਲਰ, ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਆ। ਇਹ 'ਚ ਦੇਖੋ ਆਹ ਵੱਡੇ ਸਾਈਜ਼ ਵੀ ਮਿਲ ਜਾਣਗੇ, ਛੋਟੇ ਵੀ। ਵੈਂਟੀਆਂ ਦੇ ਉੱਤੇ ਦੇਖੋ ਹੀ ਰੱਖੇ ਆ, ਜਿਹੜਾ ਮਰਜ਼ੀ ਤੁਸੀਂ ਵੈਂਟੀ ਦੇ ਉੱਤੇ ਰੱਖ ਸਕਦੇ ਹੋ। ਤੁਹਾਨੂੰ ਅਸੀਂ 8500 ਰੁਪਏ ਦੇਵਾਂਗੇ 24 ਇੰਚੀ ਵਿਦ ਟੇਬਲ ਟੌਪ। ਜਿਹੜਾ ਮਰਜ਼ੀ ਟੇਬਲ ਟੌਪ ਲੈ ਲਓ, ਗ੍ਰੇਨਾਈਟ ਨਾਲ ਆ। ਇਹਦੇ ਆ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆਏ। ਦੇਖੋ ਮਹਾਰਾਜਾ ਵੈਨਿਟੀ ਵੀ ਮਿਲ ਜਾਏਗੀ ਤੁਹਾਨੂੰ ਸਿਰਫ 4000 ਰੁਪਏ ਦੀ। ਦੇਖੋ ਕਿੰਨੇ ਸੋਹਣੇ ਸੋਹਣੇ,
ਦੇਖੋ, ਤੁਸੀਂ ਹੋਰ ਕਿਸੇ ਸ਼ੋਰੂਮ ਤੇ ਜਾਓਗੇ ਤਾਂ ਤੁਹਾਨੂੰ 2-4 ਡਿਜ਼ਾਈਨ ਮਿਲਣੇ ਆ, ਪਰ ਇੱਥੇ ਤੁਸੀਂ ਦੇਖੋ ਕਿ ਡਿਜ਼ਾਈਨ ਕਿੰਨੇ ਹੈਗੇ।
ਬਿਲਕੁਲ ਆਹ ਦੇਖੋ ਬਹੁਤ ਸੋਹਣੇ ਸੋਹਣੇ। ਆ ਦੇਖੋ 32 ਇੰਚੀ ਨਵਾਂ ਡਿਜ਼ਾਈਨ ਆਇਆ। ਦੇਖੋ ਆਹ ਦੇਖੋ ਕਿੰਨੇ ਸੋਹਣੇ ਵਾਈਟ ਕਲਰ, ਵਾਈਟ ਦੇ ਨਾਲ ਵਾਈਟ ਮੈਚ ਕੀਤਾ ਹੋਇਆ ਸੀ, ਬਰਾਊਨ ਦੇ ਨਾਲ ਗੋਲਡਨ ਕਲਰ, ਦੇਖੋ ਕਿੰਨਾ ਸੋਹਣਾ ਲੱਗਦਾ।
ਇਹ ਸਾਰੇ ਲੇਟੈਸਟ ਕਲਰ ਹੈ ਜਿੰਨੇ ਵੀ ਇੱਧਰ ਲਾਏ ਨਾ ਅਸੀਂ, ਸਾਰੇ ਲੇਟੈਸਟ, ਸਾਰੇ ਸਾਈਜ਼ ਵਿੱਚ ਅਵੇਲੇਬਲ ਨੇ। ਇਹਦੇ 'ਚ ਸਾਡੇ ਕੋਲ ਗੋਲਡਨ ਕਲਰ ਦੇਖੋ, ਸਿਲਵਰ ਵੀ ਅਵੇਲੇਬਲ ਹੈ, ਮਾਰਬਲ ਸੀਰੀਜ਼, ਸਾਰੇ ਸਾਈਜ਼ ਅਵੇਲੇਬਲ ਨੇ। ਜਿਹੜੇ ਤੁਹਾਡੇ ਕੋਲ ਜਗ੍ਹਾ ਦੇ ਅਕੋਰਡਿੰਗ ਜਿੰਨਾ ਸਾਈਜ਼ ਚਾਹੀਦਾ ਹੈ, ਸਾਰੇ ਸਾਡੇ ਕੋਲ ਅਵੇਲੇਬਲ ਮਿਲ ਜਾਣਗੇ। ਵੈਨਿਟੀ ਦੇਖੋ ਜੀ, ਟੇਬਲ ਟੌਪ ਆ ਛੋਟਾ ਸਾਈਜ਼ ਹੈ। ਛੋਟੇ ਸਾਈਜ਼ ਦੇ ਨਾਲ ਤੁਸੀਂ ਵੈਨਿਟੀ ਲੈਂਦੇ ਹੋ, ਅਸੀਂ 7500 ਰੁਪਏ ਦੀ ਦੇਵਾਂਗੇ ਤੁਹਾਨੂੰ। ਮਾਰਕੀਟ ਤੁਹਾਨੂੰ 15,000 ਤੋਂ ਘੱਟ ਨਹੀਂ ਮਿਲੇਗੀ। ਇਹ ਤੁਸੀਂ ਵੱਡਾ ਸਾਈਜ਼ ਲੈਣਾ ਹੈ, 8500 ਰੁਪਏ। ਇਹ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆਏ, ਜਿਹੜਾ ਮਰਜ਼ੀ ਚ ਟੇਬਲ ਟੌਪ ਰਖਾ ਲਓ। ਸਿਰਫ ਛੋਟੇ ਸਾਈਜ਼ ਦਾ ਰੇਟ 7500 ਆ, ਬਾਕੀ ਸਾਰਿਆਂ ਦਾ 8500 ਰੇਟ ਆ।
ਸੋ ਮੈਨੂੰ ਬਹੁਤ ਉਮੀਦ ਹੈ ਵੀ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਕਾਫੀ ਖੁਸ਼ ਹੋਏ ਹੋਣੇ ਆ। ਤੁਹਾਨੂੰ ਸਮਾਨ ਤਾਂ ਅਸੀਂ ਲਗਜ਼ਰੀ ਦਿਖਾਇਆ, ਪ੍ਰਾਈਸ ਬੜਾ ਬੈਸਟ ਆ, ਪਰ ਸਭ ਤੋਂ ਵੱਡੀ ਗੱਲ ਕੀ ਆ, ਆਫਰਾਂ ਦੀਆਂ ਝੜੀਆਂ ਲਾਤੀਆਂ Gurmeet Trading ਕੰਪਨੀ ਨੇ। ਇੱਕ ਵਾਰ ਮੈਂ ਤੁਹਾਨੂੰ ਫਿਰ ਦੱਸ ਦਿੰਦਾ, ਰਿਪਲਾਈ ਕਰ ਦਿੰਦਾ, ਜੇ ਤੁਸੀਂ ਇੱਥੋਂ 50,000 ਰੁਪਏ ਦੀ ਸ਼ਾਪਿੰਗ ਕਰਦੇ ਹੋ, ਪਹਿਲੀ ਗੱਲ ਤਾਂ ਇਹ ਆ, ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ 1 ਲੱਖ ਦਾ ਸਮਾਨ ਲੈਣਾ, ਇੱਥੇ ਤੁਹਾਨੂੰ ਅਸੀਂ 50,000 ਚ ਦੇਵਾਂਗੇ। 50,000 ਦੀ ਸ਼ਾਪਿੰਗ ਕਰਦੇ ਤੁਹਾਨੂੰ ਹੋਮ ਡਿਲੀਵਰੀ ਪੂਰੇ ਪੰਜਾਬ 'ਚ ਬਿਲਕੁਲ ਫ੍ਰੀ। 1 ਲੱਖ ਰੁਪਏ ਦੀ ਸ਼ਾਪਿੰਗ ਕਰੋਗੇ, ਤੁਹਾਨੂੰ ਹੋਮ ਡਿਲੀਵਰੀ ਫ੍ਰੀ ਦੇਣੀ ਆ, ਉਸ ਦੇ ਨਾਲ ਗੀਜ਼ਰ ਜਾਂ ਵਾਟਰ ਫਿਲਟਰ ਤੁਸੀਂ ਫ੍ਰੀ ਲੈ ਕੇ ਜਾ ਸਕਦੇ ਆ। ਤੀਜੀ ਆਫਰ ਹੋਰ ਸੁਣ ਲਓ, ਤੁਸੀਂ 40,000 ਰੁਪਇਆ ਲੈ ਕੇ ਸਾਡੇ ਕੋਲ ਆ ਜਾਓ, ਸਿਰਫ 40,000 ਰੁਪਇਆ। ਬਾਜ਼ਾਰ 'ਚ ਤੁਹਾਡਾ ਲੱਖ ਰੁਪਇਆ ਲੱਗਣਾ, 40,000 ਰੁਪਇਆ ਲੈ ਕੇ ਆਓ, ਉਹਦੇ ਵਿੱਚ ਤੁਹਾਨੂੰ ਅਸੀਂ ਦੋ ਬਾਥਰੂਮਾਂ ਦਾ ਸਮਾਨ, ਇੱਕ ਰਸੋਈ ਦਾ ਸਮਾਨ ਤੁਹਾਨੂੰ ਬਿਲਕੁਲ ਦੇ ਦਿਆਂਗੇ ਬੈਸਟ, ਜਿਹੜਾ ਕਿ ਬਹੁਤ ਵਧੀਆ ਕੁਆਲਿਟੀ ਦਾ।
ਬਿਲਕੁਲ ਟਾਈਲ ਤੱਕ ਫਿਟਿੰਗ ਤੁਸੀਂ ਆਪੇ ਕਰਾਣੀ ਹੈ। ਟਾਈਲ ਲਵਾਉਣ ਤੋਂ ਬਾਅਦ ਅਸੀਂ ਸਾਰਾ ਟੈਪਸ ਵਗੈਰਾ, ਵਾਸ਼ ਬੇਸਿਨ, ਸੀਟ, ਐਕਸੈਸਰੀ ਸਾਰੀ ਦਵਾਂਗੇ ਤੁਹਾਨੂੰ।
ਉਹ ਤੁਸੀਂ ਦੋਗੇ? ਤੇ ਜਿਹੜੇ ਸਾਡੇ NRI ਭੈਣ ਭਰਾ ਆ, ਤੁਸੀਂ Canada, America, England, German, Europe, New Zealand, Australia, ਕਿਤੇ ਵੀ ਬੈਠੇ ਹੋ, ਦੁਬਈ ਬੈਠੇ ਹੋ, ਤੁਸੀਂ ਬਾਈ ਜੀ ਦਾ ਨੰਬਰ ਆ ਗਿਆ, ਇਹਨਾਂ ਦੀ ਅਸੀਂ ਪੂਰੀ ਗਾਰੰਟੀ ਲੈ ਰਹੇ ਹਾਂ।
ਬਿਲਕੁਲ ਭਾਜੀ।
ਤੁਸੀਂ ਇਹਨਾਂ ਨੂੰ ਫੋਨ ਕਰੋ, ਆਪਣੀ ਲਿਸਟ ਭੇਜੋ, ਬੈਸਟ ਪ੍ਰਾਈਸ ਦੇ ਕੇ ਤੁਹਾਡੇ ਘਰ ਸਮਾਨ ਭੇਜਣਾ ਤੇ ਤੁਸੀਂ ਆਨਲਾਈਨ ਪੇਮੈਂਟ ਕਰ ਦਿਓ। ਇਹਦੇ ਵਿੱਚ ਵੀ ਤੁਹਾਨੂੰ ਅਸੀਂ ਇੱਕ ਬੈਸਟ ਆਫਰ ਦੇ ਦਿੱਤੀ ਹੈਗੀ ਆ। ਕੋਈ ਵੀ ਮਨ 'ਚ ਸਵਾਲ ਆ, ਕੋਈ ਗੱਲ ਪੁੱਛਣੀ ਆ, ਨਹੀਂ ਹਜੇ ਸਮਝ ਆਈ ਜਾਂ ਅਸੀਂ ਨਹੀਂ ਸਾਨੂੰ ਸਮਝਾ ਸਕੇ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV, Jalandhar.